ਕਰਦਾ ਤੁਸੀਂ ਦੇਖ ਸਕਦੇ ਹੋ ਇੱਕ ਇਹ ਕੈਮਰਾ ਕਮਾ ਕੇ ਸਾਰੇ ਦਿਖਾ ਦਿਓ ਇਹ ਸਾਰੇ ਸਾਡੇ ਬੱਚੇ ਨੇ ਹੋਂਹਾਰ ਪੰਜਾਬ ਦੇ ਜਿਹੜੇ ਸਰਕਾਰੀ ਨੌਕਰੀਆਂ ਲਈ ਸਟਰਗਲ ਕਰਦੇ ਨੇ ਇਹ ਸਾਰੇ ਅਫੈਕਟਡ ਨੇ ਜਿਹੜਾ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ ਜਿਹੜਾ ਪੰਜਾਬ ਸਬੋਡਿਨੇਟ ਬੋਰਡ ਹੁੰਦਾ ਪੀਐਸਐਸਐਸ ਬੋਰਡ ਸਰਵਿਸਿਜ਼ ਬੋਰਡ ਉਹਨੇ ਇਹ ਜਿਹੜੀਆਂ ਰਿਕਰੂਟਮੈਂਟ ਸੀ ਪਰਤੀਸੀ ਉਸਨੇ ਕਰਨੀ ਸੀ ਤੁਹਾਨੂੰ ਯਾਦ ਹੋਵੇਗਾ ਸਾਰਾ ਕਿ ਸ਼ਾਇਦ 2022 ਦੀ ਗੱਲ ਈ ਹੈ ਨੈਪ ਤਹਿਸੀਲਦਾਰ ਦੇ ਪੇਪਰ ਕੀਤੇ ਗਏ ਸੀ ਇਸੇ ਸਰਕਾਰ ਵੱਲੋਂ ਇਸੇ ਐਸਐਸ ਬੋਰਡ ਵੱਲੋਂ ਜਾਂ ਸ਼ਾਇਦ ਪੀਪੀਐਸਸੀ ਵੱਲੋਂ ਉਹਦੇ ਚ ਵੀ ਬਹੁਤ ਵੱਡਾ ਕਪਲਾਇਆ ਸੀਗਾ ਕਿ ਜਿਹੜੇ ਨੈਪ ਤਹਿਸੀਲਦਾਰ ਟਾਪਰ ਸਿਗੇ ਸ਼ਾਇਦ ਜਿੰਨੀ ਵੀ ਗਿਣਤੀ ਸੀ 35 40 ਜਾਂ 40 45 ਦੀ ਉਹ ਸਾਰੇ ਪਟਵਾਰੀਆਂ ਦੇ ਪੇਪਰਾਂ ਵਿੱਚ ਫੇਲ ਹੋ ਗਏ ਸੀ ਔਰ ਉਹ ਸਾਰੇ ਜਿਹੜੇ ਨੈਪ ਤਹਿਸੀਲਦਾਰ ਸਿਗੇ ਉਹ ਪਾਏਗੇ ਕਿ ਇੱਕ ਪਾਰਟਿਕੂਲਰ ਰੀਜਨ ਜਿਵੇਂ ਕਿ ਇਸ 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 ਏ ਦੇ ਪੇਪਰ ਵਿੱਚ ਵੀ ਕੱਗਰ ਪੱਟੀ ਇੱਥੇ ਕਿ ਜੇ ਸੰਗਰੂਰ ਮਾਨਸਾ ਤੇ ਲੇਰੇ ਦੇ ਨੇੜੇ ਤੇਰੇ ਦੇ ਸਾਰੇ ਕੈਂਡੀਡੇਟ ਉੱਥੋਂ ਦੇ ਸੀਗੇ ਗਵਰਨਮੈਂਟ ਨੂੰ ਪਬਲਿਕ ਪ੍ਰੈਸ਼ਰ ਦੇ ਅੱਗੇ ਗੋਡੇ ਟੇਕ ਕੇ ਉਹ ਸਾਰੀ ਭਰਤੀ ਨੂੰ ਦੁਬਾਰਾ ਉਹਨੂੰ ਰੱਦ ਕੀਤਾ ਗਿਆ ਤੇ ਨਵੇਂ ਸਿਰੇ ਤੋਂ ਭਰਤੀ ਜਿਹੜੀ ਸੀ ਉਹ ਕੀਤੀ ਗਈ ਬਲਕਿ ਭਗਵੰਤ ਮਾਨ ਨੇ ਸ਼ੈ ਟਿਗੋਰ ਥੀਏਟਰ ਦੇ ਵਿੱਚ ਇਸ ਗੱਲ ਦਾ ਆਪ ਇਸ ਨੂੰ ਕਬੂਲਿਆ ਵੀ ਕਿ ਨਹਿ ਤਸਿਲਦਾਰਾਂ ਦੇ ਪੇਪਰਾਂ ਦੇ ਵਿੱਚ ਬਹੁਤ ਕਪਲਾ ਹੋਇਆ ਲੀਕ ਹੋਏ ਪੈਸੇ ਦਾ ਆਦਾਨ ਪ੍ਰਦਾਨ ਇਸੇ ਤਰ੍ਹਾਂ ਨਾਲ ਇਹ ਜਿਹੜੇ ਐਸ ਐਸ ਏ ਦੇ ਪੇਪਰ ਹੋਏ ਇਹ 28 ਜਨਵਰੀ 2024 ਦਾ ਪੇਪਰ ਹੋਇਆ ਸੀਗਾ ਔਰ ਫਿਰ ਇਹਨੂੰ ਕਾਫੀ ਦੇਰ ਤੱਕ ਇਹਦੇ ਰਿਜ਼ਲਟਸ ਵਿਦ ਹੋਲਡ ਕੀਤੇ ਗਏ ਸ਼ਾਇਦ ਪਤਾ ਲੱਗਿਆ ਹੋਵੇ ਕਿ ਵਿਜੀਲੈਂਸ ਨੇ ਵੀ ਇਨਕੁਆਇਰੀ ਕੀਤੀ ਹੈ ਸ਼ਹਿਤ ਬੀਓਆਈ ਜਿਹੜੀ ਉਸਨੇ ਵੀ ਇਨਕੁਆਇਰੀ ਕੀਤੀ ਹੈ ਇੱਕ ਫਰਜ਼ੀ ਜੀ ਇਨਕੁਆਇਰੀ ਕੋਈ ਰਿਟਾਇਰਡ ਬਿਊਰੋਕ੍ਰਾਟ ਜਾਂ ਕਿਸੇ ਰਿਟਾਇਰਡ ਜੱਜ ਨੂੰ ਲਾ ਕੇ ਸਿਰਫ ਜਿਹਨੂੰ ਕਹਿੰਦੇ ਵਾਈਟਵਾਸ਼ ਕਰਨ ਵਾਸਤੇ ਉਹਦਾ ਜਿਹੜਾ ਸੀਗਾ ਲੋਕ ਦਿਖਾਵਾ ਕੀਤਾ ਤੇ ਹੁਣ ਇਹਨਾਂ ਨੇ ਜਿਹੜੇ ਰਿਜ਼ਲਟ ਸੀਗੇ ਆ ਹੁਣੇ ਰੀਸੈਂਟਲੀ ਕਿਹੜੀ ਤਰੀਕ ਨੂੰ ਛਾਇਆ ਕੀਤਾ ਆ ਪਿਛਲੇ ਹਫਤੇ ਨਤੀਜੇ ਕੱਡੇ ਨੇ ਐ ਨਵੇਂ ਤਹਿਸੀਲਦਾਰਾਂ ਦੀ ਭਰਤੀ ਦੇ ਤਰਜ਼ ਤੇ ਜਿਹੜੇ ਟਾਪਰ ਚ 44 ਕੈਂਡੀਡੇਟਸ 44 ਕੈਂਡੀਡੇਟਸ ਹੂ ਹੈਵ ਟਾਪਡ ਦ ਲਿਸਟ ਆਫ ਦਸ SSA ਇਗਜ਼ਾਮ ਕਮ ਇਨਸਪੈਕਟਰ ਇਗਜ਼ਾਮ ਉਹਨਾਂ ਤੇ ਬਿਲਕੁਲ ਉਹੀ ਨੈਪ ਤਹਿਸੀਲਦਾਰਾਂ ਵਾਲੇ ਇਲਜ਼ਾਮ ਲੱਗ ਰਹੇ ਨੇ ਮਿਸਾਲ ਦੇ ਤੌਰ ਤੇ ਜਿਹੜੇ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਇਸ ਪੇਪਰ ਵਿੱਚ ਚਾਹੇ ਸਹੀ ਤੇ ਚਾਹੇ ਗਲਤ ਜਿਹੜੇ ਅਨਸਰ ਕੀਜ਼ ਹੁੰਦੇ ਨੇ A B C D 44 ਦੇ ਬਿਲਕੁਲ ਇਨ ਬਿਨ ਹੀ ਨੇ ਜੇ ਇੱਕ ਨੇ ਇਨਕਰੈਕਟ ਕੀਤਾ ਤੇ ਸਾਰਿਆਂ ਨੇ ਇਨਕਰੈਕਟ ਕੀਤੇ ਜੇ ਇੱਕ ਨੇ ਉਸ ਨੂੰ ਸਿਲੈਕਟ ਕੀਤਾ ਕਰੈਕਟ ਆਨਸਰ ਹੈ ਜਿਹੜੀ ਵੀ ਕੀ ਸਿਲੈਕਟ ਕੀਤੀ ਤੇ ਸਾਰਿਆਂ ਨੂੰ ਉਸ ਸਿਲੈਕਟ ਕੀਤਾ ਇਹਦੇ ਚ ਇੱਕ ਗੱਲ ਹੋਰ ਵੀ ਪਾਈ ਗਈ ਇਸ ਭਰਤੀ ਚ ਕਿ ਬਹੁਤ ਸਾਰੇ ਜਿਹੜੇ ਹਨ ਉਹ ਆਪਸ ਵਿੱਚ ਰਿਲੇਟਿਡ ਕੈਂਡੀਡੇਟ ਸਿਲੈਕਟ ਹੋਏ ਨੇ ਜਿਵੇਂ ਕਿ ਇੱਕ ਘਰ ਵਾਲਾ ਤੇ ਇੱਕ ਘਰ ਵਾਲੀ ਇੱਕ ਸਹਿਤ ਫਰਸਟ ਕਜ਼ਨ ਚਾਚੇ ਦੇ ਪੁੱਤ ਪਰਾ ਇੱਕ ਸ਼ਾਇਦ ਪ੍ਰੋਬੇਬਲੀ ਸਾਲਾ ਤੇ ਭਨੋਇਆ ਇਹ ਸਾਰੀਆਂ ਗੱਲਾਂ ਕੋਇਨਸੀਡੈਂਸ ਨਹੀਂ ਹੋ ਸਕਦੀਆਂ ਇਹ ਸਾਰੇ ਜਿਹੜੀਆਂ OMR ਸ਼ੀਟਸ ਗਿਆ ਅਗਰ ਇਸ ਨੂੰ ਸਾਰੀਆਂ ਨੂੰ ਅੱਛੇ ਤਰੀਕੇ ਨਾਲ ਕੋਈ ਪ੍ਰੋਪਰ ਨਿਰਪੱਖ ਜਾਂਚ ਹੋਵੇਗੀ ਤਾਂ ਪਹਿਲਾਂ ਇੱਥੇ ਫੜੇ ਜਾਣਗੇ ਦੂਸਰਾ ਹੈਗਾ ਕਿ ਇਹਦੀ ਜੀਓਗ੍ਰਾਫੀਕਲ ਕਨਸੈਂਟਰੇਸ਼ਨ ਆਫ ਟਾਪਰਸ ਜਿਦਾ ਪਹਿਲਾਂ ਕਿਹਾ ਕਿ ਚੌਤਾਲੀਆਂ ਚੋਂ 35 ਜਿਹੜੇ ਨੇ ਜਿਹੜਾ ਖੱਗਰਪੱਟੀ ਮੈਂ ਜ਼ਿਕਰ ਕੀਤਾ ਸੰਗਰੂਰ ਮਾਨਸਾ ਫਤਿਹਾਬਾਦ ਮੂਨਕ ਤੇ ਪਾਤਣਾ ਇੱਥੇ ਕਿ ਜਿਹਦੇ ਹੈ ਇਹਦਾ ਮਤਲਬ ਇਹ ਹੁੰਦਾ ਕਿ ਇਹ ਸਾਰਾ ਜਿਹੜਾ ਪੈਸਾ ਇਹ ਜਿਹੜਾ ਪੇਪਰ ਹੈ ਇਹ ਪਹਿਲਾਂ ਇਹਨਾਂ ਜੇਤੂ ਉਮੀਦਵਾਰਾਂ ਨੂੰ ਪੜਾਇਆ ਗਿਆ ਦਿੱਤਾ ਗਿਆ ਉਹਨਾਂ ਨੂੰ ਰਿਟੇ ਲਵਾਏ ਗਏ ਉਹਨਾਂ ਤੋਂ ਆਫਕੋਰਸ ਪੈਸੇ ਲੈ ਕੇ ਉਹਨਾਂਗੇ ਇਦਾਂ ਤਾਂ ਫ੍ਰੀ ਕੋ ਦਿੰਦਾ ਨਹੀਂਗਾ ਤੁਹਾਨੂੰ ਪਤਾ ਕਿ ਕਿਸੇ ਵੀ ਸਰਕਾਰੀ ਨੌਕਰੀ ਲੈਣ ਵਾਸਤੇ ਲੋਕੀ ਲੱਖਾਂ ਰੁਪਏ ਚੱਕੀ ਫਿਰਦੇ ਨੇ ਮੇਰੇ ਕੋਲ ਕਈ ਵਾਰੀ ਵਿਚਾਰੇ ਪਹੁੰਚ ਕਰਦੇ ਨੇ ਪਿੰਡਾਂ ਦੇ ਲੋਕੀ ਔਰ ਪਤਾ ਨਹੀਂ ਕਿੰਨੇ ਗਰੁੱਪ ਪੈਸੇ ਦੇ ਬੈਠੇ ਹੋਣੇ ਕਨਸਟੇਬਲ ਦੀ ਭਰਤੀ ਵਾਸਤੇ ਰੁਪਈਆ 5-5 7-7 10-10 ਲੱਖ ਰੁਪਈਆ ਚੱਕੀ ਫਿਰਦੇ ਨੇ ਬਥੇਰਾ ਸਮਝਾਈਦਾ ਕਿ ਇਹਦੇ ਚ ਕੋਈ ਪੈਸੇ ਨਾ ਦਿਓ ਪਹਿਲਾਂ ਤੁਹਾਡਾ ਫਿਜ਼ੀਕਲ ਹੋਊਗਾ ਤੁਹਾਡੇ ਰਿਟਨ ਐਗਜ਼ਾਮੀਨੇਸ਼ਨ ਕਾ ਡਰਥ ਆਫ ਗਵਰਨਮੈਂਟ এমਪਲੋਇਮੈਂਟ ਔਰ ਐਸੇ ਕਰਕੇ ਜਦੋਂ ਸਰਕਾਰੀ ਨੌਕ ਜੌਬਸ ਨਹੀਂ ਮਿਲਦੀਆਂ ਬੱਚੇ ਵਿਚਾਰੇ ਮਾਇੂਸ ਹੋ ਕੇ ਜਾਂ ਤਾਂ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ ਜਾਂ ਦੇ ਫਾਲ ਇਨਟੂ ਦਿਸ ਡਰਗ ਟ੍ਰੈਪ ਇਹ ਸਾਰੀ ਗੱਲਾਂ ਆਪਾਂ ਨੂੰ ਪਤਾ ਦੂਸਰਾ ਤੀਸਰਾ ਜਿਹੜਾ ਇਹਨਾਂ ਦੀ ਜਿਹੜੀ ਸਸਪੀਸ਼ੀਅਸ ਜਿਹੜੀ ਪਰਫਾਰਮੈਂਸ ਹੈ ਡਿਸਪੈਰਿਟੀ ਹੈ ਉਹਦੇ ਵਿੱਚ ਮਤਲਬ ਕਿ ਕਿਵੇਂ ਆ ਇਹ 44 ਜਿਹੜੇ ਹੈਗੇ ਨੇ ਉਹ ਹੁਣ ਆਣ ਕੇ ਟੌਪਰ ਹੋ ਗਏ ਜਦ ਕਿ ਜਿਹੜੇ ਪਹਿਲਾਂ ਇਹਨਾਂ ਨੇ ਇਮਤਿਹਾਨ ਦਿੱਤੇ ਸਾਰਿਆਂ ਨੇ ਪੰਜਾਬੀ ਦੇ ਪੇਪਰਾਂ ਵਿੱਚ ਫੇਲ ਹੁੰਦੇ ਰਹੇ ਨੇ ਕੋਈ ਕੱਢੂਗਾ ਤਾਂ ਦੇਖੂਗਾ ਤਾਂ ਪਤਾ ਲੱਗ ਜੂ ਜਿਹੜੇ ਹੋਰ ਕੰਪੀਟੀਟਿਵ ਇਗਜ਼ਾਮ ਹੋਏ ਨੇ ਖਾਸ ਤੌਰ ਦੇ ਉੱਤੇ ਜਿਹੜੇ ਮਗਰਲੇ ਜਿਹੜੇ ਘੱਟ ਚੈਲੈਂਜਿੰਗ ਹੋਣਗੇ ਉਹਨਾਂ ਵਿੱਚ ਉਹ ਫੇਲ ਹੁੰਦੇ ਰਹੇ ਨੇ ਸਾਰੇ ਤੇ ਗਰੁੱਪ ਬੀ ਦੇ ਇਮਤਿਹਾਨ ਜਿਹੜਾ ਕਿ ਔਖਾ ਪੇਪਰ ਆ ਉਥੇ ਆਣ ਕੇ ਉਹ ਸਾਰੇ ਟੌਪ ਕਰ ਗਏ ਨੇ ਪਾਸ ਹੋ ਗਏ ਨੇ ਇਹ ਕਿਵੇਂ ਹੋ ਸਕਦਾ ਵਾ ਔਰ ਜਿਹੜੀ ਟਰਾਂਸਪੇਰੈਂਸੀ ਤੇ ਅਕਾਉਂਟੇਬਿਲਟੀ ਜਿਹੜੀ ਸਰਕਾਰ ਕਹਿੰਦੀ ਅਸੀਂ ਕੱਟੜ ਇਮਾਨਦਾਰਾਂ ਦੀ ਸਰਕਾਰ ਆ ਜੀ ਇਹ ਸਾਰਾ ਉਹਨਾਂ ਨੇ ਮੇਰੇ ਹਿਸਾਬ ਦੇ ਨਾਲ ਇਹ ਬੇਈਮਾਨੀ ਦਾ ਇੱਕ ਫਰੋਡ ਦਾ ਇੱਕ ਬੜਾ ਗਲੇਰਿੰਗ ਐਗਜ਼ਾਮਪਲ ਹੈ ਇਹ ਸਾਫ਼ ਦੱਸਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਭਰਤੀ ਨਹੀਂ ਨਾ ਸਿਰਫ ਐਸਐਸਏ ਕਮ ਇਨਸਪੈਕਟਰਸ ਦੀ ਬਲਕਿ ਨਾ ਸਿਰਫ ਨੈਪ ਤਹਿਸੀਲਦਾਰ ਦੀ ਜਿੰਨੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਵਿੱਚ ਸਾਰਾ ਘੁਟਾਲੇਬਾਜ਼ੀ ਜਿਵੇਂ ਕਿ ਕਦੀ ਬਿਹਾਰ ਚ ਸੁਣਦੇ ਸੀ ਕਿ ਪੇਪਰ ਲੀਕ ਹੋ ਰਿਹਾ ਵਾ ਜਾਂ ਹੋਰਨੀਆਂ ਬੈਕਵਰਡ ਸਟੇਟਸ ਯੂਪੀ ਵਗੈਰਾ ਸੁਣਦੇ ਸੀਗੇ ਉਸੇ ਹੀ ਟੈਕਨੋਲੋਜੀ ਦੇ ਨਾਲ ਉਸੇ ਹੀ ਤਰਜ਼ ਦੇ ਨਾਲ ਉਸੇ ਹੀ ਸੇਮ ਜਿਹੜਾ ਮੈਥਡੋਲੋਜੀ ਅਪਲਾਈ ਕਰਕੇ ਤੇ ਇਹਨਾਂ ਪੇਪਰਾਂ ਵਿੱਚ ਚਿਹਤਿਆਂ ਨੂੰ ਔਰ ਚਿਹਤਿਆਂ ਨਾਲੋਂ ਵੀ ਆਈ ਵੁੱਡ ਸੇ ਦਿਸ ਦਿਸ ਇੰਟਾਇਰ ਰਿਕਰੂਟਮੈਂਟ ਆਫ ਐਸਐਸਏ ਕਮ ਇੰਸਪੈਕਟਰਸ ਸਮੈਕਸ ਆਫ ਡੀਪ ਰੂਟਡ ਕਨਸਪੀਰੇਸੀ ਐਂਡ ਕ腐ਸ਼ਨ ਹੁਣ ਇਹਦੀ ਜਾਂਚ ਕੌਣ ਕਰੇਗਾ ਆਪਾਂ ਸਾਰੇ ਜਾਣਦੇ ਕਿ ਵਿਜੀਲੈਂਸ ਜਿਹੜੀ ਆ ਪੰਜਾਬ ਦੀ ਉਹਦਾ ਸਿਰਫ ਬਰੂਦੀਆਂ ਨੂੰ ਠੋਕਣ ਤੇ ਪਰਚੇ ਦਰਜ ਕਰਨ ਤੇ ਜਿਹੜੇ ਕੋਈ ਵਿਚਾਰੇ ਹਿਊਮਨ ਰਾਈਟ ਐਕਟਿਵਿਸਟ ਆ ਉਹਨਾਂ ਨੂੰ ਕਿ ਕਿੱਦਾਂ ਉਹਨਾਂ ਦੇ ਮੂੰਹ ਬੰਦ ਕਰਾਇਆ ਜਾਂਦਾ ਉਸੇ ਆਸ ਤੇ ਰੱਖੀ ਬਿਜ਼ਨਸ ਦਾ ਕੰਮ ਤਾਂ ਇਹ ਸੀਗਾ ਕਿ ਅਗਰ ਕੋਈ ਪੇਪਰ ਪਰਤੀ ਲੀਕੇਜ ਕੋ ਗਲਤ ਹੋ ਰਹੀ ਆ ਤੇ ਇਹਦੇ ਤੇ ਤੁਸੀਂ ਪ੍ਰੋਪਰ ਜਾਂਚ ਕਰਕੇ ਤੇ ਜਿਹੜੇ ਰਿਸਪਾਂਸਿਬਲ ਬੰਦੇ ਉਹਨਾਂ ਨੂੰ ਫੜ ਕੇ ਅੰਦਰ ਦਿਓ ਆ ਤੁਸੀਂ ਦੇਖ ਹੀ ਰਿਹਾ ਹੋ ਕਿ ਇੱਥੇ ਲੜਕੀਆਂ ਵਿਚਾਰੀਆਂ ਖੜੀਆਂ ਨੇ ਇਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਆਪਣੇ ਘਰਾਂ ਦੇ ਆਪਣੇ ਮਾਪਿਓ ਦਾ ਪੈਸਾ ਖਰਚ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਿਊਸ਼ਨਾਂ ਲੈ ਕੇ ਕਿੱਥੇ ਕਿੱਥੇ ਅਕੈਡਮੀਆ ਜੁਆਇਨ ਕਰਕੇ ਇਹ ਵਿਚਾਰੇ ਮਸੀਂ ਤਿਆਰ ਕਰਦੇ ਨੇ ਤੇ ਜਦੋਂ ਪੇਪਰ ਆਉਂਦਾ ਵਾ ਤੇ ਠੱਗ ਠੋਰ ਬੇਈਮਾਨ ਲੋਕ ਜਿਹੜੇ ਨੇ ਉਹ ਪੈਸੇ ਦੇ ਕੇ ਦੇ ਗਾਂ ਲੱਗ ਜਾਂਦੇ ਨੇ ਜਿਹੜਾ ਦੀ ਕੋਈ ਮੈਰਿਟ ਨਹੀਂ ਸੋ ਇਹ ਸਾਰੇ ਮਸਲੇ ਨੂੰ ਰੱਖ ਕੇ ਅਸੀਂ ਇਹਦਾ ਧਿਆਨ ਮੈਂ ਅੱਜ ਗਵਰਨਰ ਪੰਜਾਬ ਕਿਉਂਕਿ ਹੋਰ ਤਾਂ ਕੋਈ ਅਥਾਰਟੀ ਸਾਡੇ ਕੋਲ ਬਚੀ ਨਹੀਂ ਗਈ ਰਾਜਪਾਲ ਪੰਜਾਬ ਨੂੰ ਇਸ ਪੱਤਰ ਨੂੰ ਫਾਰਵਰਡ ਕੀਤਾ ਵਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਇਹਦੀ ਸੀਬੀਆਈ ਜਾਂਚ ਕਰਾ ਦਿਓ ਜਾਂ ਫੇਰ ਕੋਈ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਦਿਓ ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਏਜੰਸੀ ਤੋਂ ਜਾਂਚ ਕਰਾਉਣੀ ਸਮਝ ਲਓ ਕਿ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਬਰਾਬਰ ਆ ਮੈਂ ਰਾਜਪਾਲ ਸਾਹਿਬ ਨੂੰ ਅੱਜ ਪੱਤਰ ਲਿਖ ਕੇ ਇਹ ਸਾਰਾ ਜਿਹੜਾ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਇਸ ਦੀ ਇੱਕ ਪੂਰੀ ਸੀਬੀਆਈ ਦੀ ਪੁਖਤਾ ਟਾਈਮ ਬౌੰਡ ਜਾਂਚ ਮੰਗ ਕੀਤੀ ਔਰ ਜੇ ਨਾਲ ਲੋਕਾਂ ਨੇ ਗੁਨਾਹ ਕੀਤਾ ਚਾਹੇ ਉਹ ਐਸਐਸ ਬੋਰਡ ਦੇ ਅਧਿਕਾਰੀ ਨੇ ਚਾਹੇ ਉਹ ਦਲਾਲ ਨੇ ਵਿੱਚ ਪੀਪਲ ਪੇਪਰ ਲੀਕ ਕਰਨ ਵਾਲੇ ਉਹਨਾਂ ਸਾਰਿਆਂ ਦੇ ਖਿਲਾਫ ਬਣਦੀ ਪੁਖਤਾ ਕਾਰਵਾਈ ਹੋਵੇ ਔਰ ਇਸ ਪੇਪਰ ਨੂੰ ਰੱਦ ਕੀਤਾ ਜਾਵੇ ਇਸ ਪੇਪਰ ਨੂੰ ਸਕ੍ਰੈਪ ਕਰਕੇ ਨਵੇਂ ਸਿਰੇ ਤੋਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਐਸਐਸਏ ਕਮ ਇਨਸਪੈਕਟਰਸ ਦੀ ਜਿਹੜੀ ਭਰਤੀ ਆ ਉਹ ਨਵੇਂ ਸਿਰੇ ਤੋਂ ਕਰਾਈ ਜਾਵੇ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਹੋਰ ਕਰਾਂ ਮੈਂ ਬੇਨਤੀ ਕਰੂੰਗਾ ਔਰ ਇਹਦੇ ਚ ਮੈਂ ਕਹਿਣਾ ਚਾਹੁੰਦਾ ਇੱਕ ਭਰਤੀਆਂ ਦੇ ਵਿੱਚ ਕਿ ਸਪੋਰਟਸ ਕੋਟੇ ਦੇ ਵੀ ਵਿਚਾਰੇ ਲੋਕ ੱੱਕੇ ਖਾ ਰਹੇ ਨੇ ਕੱਲ ਤੁਸੀਂ ਦੇਖਿਆ ਇੱਕ ਥਾਣੇ ਦੇ ਵਿੱਚ ਲਾਸ਼ ਪਾਈ ਗਈ ਇੱਕ ਸਪੋਰਟਸਮੈਨ ਕਬੱਡੀ ਦਾ ਪਲੇਅਰ ਸਾਨੂੰ ਕੱਲ ਲਈ ਚਾਹ ਚੂ ਦੇ ਵਾਸਤੇ ਥਾਣੇ 'ਚ ਰੱਖਿਆ ਸੀਗਾ ਉਹ ਪਤਾ ਹੀ ਨਹੀਂ ਕਿ ਵਿਚਾਰਾ ਮਾਰਿਆ ਕਿੱਦਾਂ ਗਿਆ ਹੈਗਾ ਔਰ ਸਪੋਰਟਸ ਕੋਟੇ ਦੀ ਪਿਛਲੇ 9 ਸਾਲ ਤੋਂ ਭਰਤੀ ਨਹੀਂ ਹੋ ਰਹੀ ਕਿਤੇ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਕੀ ਕਹਿੰਦੇ ਸੀ ਖੇਡ ਵਤਨ ਦਾ ਪਤਾ ਨਹੀਂ ਕਿਹੜੀਆਂ ਖੇਡਾਂ ਬ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਵਾਸਤੇ ਉਹਦੇ ਚ ਪਿਛਲੇ 9 ਸਾਲਾਂ ਵਿੱਚ ਸਪੋਰਟਸ ਕੋਟੇ ਵਿੱਚ ਕੋਈ ਭਰਤੀ ਨਹੀਂ ਹੋਈ ਜਿਹੜੇ ਐਮਿਨੈਂਟ ਸਪੋਰਟਸਮੈਨ ਨੇ ਨੈਸ਼ਨਲ ਐਂਡ ਇੰਟਰਨੈਸ਼ਨਲ ਦੇ ਆ ਰਨਿੰਗ ਫਰੋਮ ਪਿੱਲਰ ਟੂ ਪੋਸਟ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਇਸ ਮੌਜੂਦਾ ਸਰਕਾਰ ਦੇ ਵਿੱਚ ਸਾਡੀ ਇਹ ਵੀ ਮੰਗ ਹੈ ਕਿ ਸਪੋਰਟਸਮੈਨ ਜਿਹੜੇ ਬਹੁਤ ਮਿਹਨਤ ਕਰਕੇ ਕਿਸੇ ਫੀਲਡ ਵਿੱਚ ਐਕਸਲ ਕਰਦੇ ਨੇ ਨਾਮ ਬਣਾਉਂਦੇ ਨੇ ਦੇਸ਼ ਦਾ ਤੇ ਪੰਜਾਬ ਦਾ ਚਾਹੇ ਉਹ ਨੈਸ਼ਨਲ ਖੇਡਾਂ ਨੇ ਤੇ ਚਾਹੇ ਇੰਟਰਨੈਸ਼ਨਲ ਖੇਡਾਂ ਨੇ ਉਹਨਾਂ ਨੂੰ ਬਣਦਾ ਯੋਗਸਥਾਨ ਸਪੋਰਟਸ ਪਾਲਿਸੀ ਦੇ ਅਨਸਾਰ ਪਹਿਲੀ ਕਦ ਸਪੋਰਟਸ ਪਾਲਿਸੀ ਕੋਈ ਨਹੀਂਗੀ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਭਗਵੰਤ ਮਾਨ ਤੇ ਜਿਹੜੇ ਕਹਿੰਦੇ ਅਸੀਂ ਕੱਟੜ ਇਮਾਨਦਾਰ ਨੇ ਕਾਦੇ ਇਮਾਨਦਾਰ ਆ ਜਾਂ ਇੰਨਾ ਹਜੂਮ ਤੁਸੀਂ ਦੇਖ ਸਕਦੇ ਹੋ ਸਿਰਫ ਇੱਕ ਪੇਪਰ ਦੇ ਨਾਲ ਅਫੈਕਟਡ ਇਹਦਾ ਵਿਚਾਰੇ ਉਹਨੇ ਜਿਹੜੇ ਇੱਥੇ ਪਹੁੰਚ ਗਏ ਨੇ ਚੰਡੀਗੜ੍ਹ ਪਤਾ ਨਹੀਂ ਕਿੰਨੇ ਹੋਰ ਸੈਂਕੜੇ ਹਜ਼ਾਰਾਂ ਘਰਾਂ 'ਚ ਬੈਠੇ ਰੋਰੇ ਹੋਣਗੇ ਡਿਪਰੈਸ਼ਨ ਦਾ ਸ਼ਿਕਾਰ ਹੋਏ ਹੋਣੇ ਆ ਜਿਹੜੇ ਵਿਚਾਰੇ ਹਤਾਸ਼ ਤੇ ਮਯੂਸ ਨੇ ਸੋ ਇਸ ਲਈ ਸੀਬੀਆਈ ਦੀ ਜਾਂਚ ਔਰ ਜਿਨ੍ਹਾਂ ਲੋਕਾਂ ਨੇ ਕੀਤਾ ਉਹਦੇ ਖਿਲਾਫ ਪੁਕਤਾ ਐਕਸ਼ਨ ਔਰ ਇਸ ਪੇਪਰ ਨੂੰ ਰੱਦ ਕਰਕੇ ਤੁਰੰਤ ਨਵੇਂ ਸਿਰੇ ਤੋਂ ਇਹ ਪੇਪਰ ਕਰਾਜੇ ਮੇਰੇ ਨਾਲ ਅੰਤਰਦੀਪ ਸਿੰਘ ਨੇ ਜਿਹੜੇ ਇਸ ਗੱਲ ਨੂੰ ਹੋਰ ਅੱਛੇ ਤਰੀਕੇ ਨਾਲ ਵੀ ਤੁਹਾਨੂੰ ਐਕਸਪਲੇਨ ਕਰਨਗੇ 2-4 ਮਿੰਟ ਇਹਨਾਂ ਦੀ ਵੀ ਗੱਲ ਕਾਈਂਡਲੀ ਪਲੀਜ਼ ਜ਼ਰੂਰ ਸੁਣਨਾ ਆਓ ਜੀ ਅੱਗੇ ਕਰ ਲੋ ਅੱਛਾ ਹਾਂਜੀ ਬਹੁਤ ਮਿਹਰਬਾਨੀ ਸਾਰੇ মিডিਆ ਦੀ ਤੇ ਸੁਪਾਲ ਸਿੰਘ ਖੈਰਾਹੁਰਾਂ ਦੀ ਆਲੋ ਵਿਦਿਆਰਥੀ ਬਹੁਤ ਧੰਨਵਾਦ ਜਿਹੜੇ ਆਪਦੀ ਜ਼ਿੰਮੇਵਾਰੀ ਨਾਲ ਇੱਥੇ ਆਏ ਨੇ ਮੈਂ ਬਹੁਤ ਬਰੀਫ ਰੱਖੂੰਗਾ ਗੱਲ ਜਿਹੜੀ ਡਿਟੇਲ ਹੈ ਕਿ ਜਦੋਂ ਜਨਵਰੀ 2024 ਦੇ ਵਿੱਚ ਪੇਪਰ ਹੋਇਆ ਤਾਂ ਇਹ 2023 ਤੱਕ ਪੰਜਾਬ 'ਚ ਜਿਹੜੀਆਂ ਗਰੁੱਪ B ਦੀਆਂ ਭਰਤੀਆਂ ਸੀ ਗਰੁੱਪ C ਤੇ D ਦੀਆਂ ਭਰਤੀਆਂ ਪੀਟ੍ਰਪਲੱਸਬੀ ਕੋਲ ਜਾਂਦੀਆਂ ਸੀ ਆਮ ਤੌਰ ਤੇ ਗਰੁੱਪ B ਦੀ ਭਰਤੀ ਪੀਪੀਐਸਸੀ ਕੋਲ ਜਾਂਦੀ ਸੀ 2023 'ਚ ਪਹਿਲੀ ਵਾਰ ਭਗਵਤ ਕਮਨ ਹੁਰਾ ਨੇ ਇਹ ਬਿਆਨ ਦਿੱਤਾ ਸੀ ਕਿ ਗਰੁੱਪ B ਵੀ ਹੁਣ ਪੀਟ੍ਰਪਲੱਸਬੀ ਕੋਲ ਜਾਊਗਾ ਤਾਂ ਇਹ ਮਤਲਬ ਸ਼ਰਮ ਵਾਲੀ ਗੱਲ ਕਹਿ ਲਈ ਕਿ ਇਹ ਪਹਿਲੀ ਗਰੁੱਪ B ਦੀ ਭਰਤੀ ਸੀ ਜਿਹੜੀ ਪੀਟ੍ਰਪਲੱਸਬੀ ਦੇ ਹਿੱਸੇ ਆਈ ਸੀ ਉਹਦਾ ਪੇਪਰ ਇਹਨਾਂ ਨੇ ਲਿਆ ਅਗਸਟ ਜਨਵਰੀ 2024 ਦੇ ਵਿੱਚ ਫਿਰ 7 ਤੋਂ 8 ਮਹੀਨੇ ਇਹਨਾਂ ਨੇ ਇਹੀ ਕਹਿ ਕੇ ਟਾਲਦੇ ਰਹੇ ਕਿ ਕਦੇ ਕੋਈ ਚੋਣ ਜਾਬਤਾ ਲੱਗਿਆ ਕਦੇ ਲੋਕ ਸਭਾ ਚੋਣਾਂ ਦਾ ਚੋਣ ਜਾਬਤਾ ਲੱਗਿਆ ਇਹਨਾਂ ਨੇ 7 ਤੋਂ 8 ਮਹੀਨੇ ਨਤੀਜਾ ਟਾਲ ਲਿਆ ਜਿਹੜੇ ਕਿ ਆਮ ਤੌਰ ਤੇ ਨਤੀਜੇ 1.5 ਤੋਂ 2 ਮਹੀਨਿਆਂ ਚ ਆ ਜਾਂਦੇ ਨੇ 7-8 ਮਹੀਨਿਆਂ ਬਾਅਦ ਜਦੋਂ ਨਤੀਜਾ ਜਾਰੀ ਹੋਇਆ ਤਾਂ ਨਤੀਜੇ ਤੋਂ ਦੂਜੇ ਤੀਜੇ ਦਿਨ ਇਹ ਡਿਸਕ੍ਰਿਪੈਂਸੀਸ ਜਿਹੜੀਆਂ ਖੈਰਾਬ ਸਾਹਿਬ ਹੁਰਾ ਨੇ ਦਸੀਆਂ ਨੇ ਇਹ ਸਾਡੇ ਧਿਆਨ ਚ ਆ ਗਿਆ ਵਿਦਿਆਰਥੀਆਂ ਨੇ ਆਪਦੇ ਪੱਧਰ ਤੇ ਸਾਰੀ ਜਾਂਚ ਕਰਕੇ ਜਿੰਨੀ ਇਨਵੈਸਟੀਗੇਸ਼ਨ ਪੋਸੀਬਲ ਸੀ ਸਾਰਾ ਡਾਟਾ ਕੱਢਿਆ ਸਾਡੇ ਕੋਲ ਆਇਆ ਅਧਿਆਪਕਾਂ ਕੋਲ ਸਾਡੇ ਕੋਲ ਮੰਚ ਹੈਗੇ ਸੀ ਅ ਬੋਰਡ ਨੇ ਸਤੰਬਰ ਮਹੀਨੇ ਦੇ ਵਿੱਚ ਅਗਸਤ ਦੇ ਵਿੱਚ ਨਤੀਜਾ ਜਾਰੀ ਹੋਣ ਤੋਂ ਬਾਅਦ ਰੋਲਾ ਪੈਣਾ ਸ਼ੁਰੂ ਹੁੰਦਾ ਸਤੰਬਰ ਮਹੀਨੇ ਦੇ ਵਿੱਚ ਬੋਰਡ ਨੇ ਇਹ ਜਿਹੜੇ ਟਾਪਰ ਨੇ 44 ਮਤਲਬ ਬੋਰਡ ਨੇ 50 ਕ ਬੱਚੇ 5 5 6 6 ਕਰਕੇ ਬੋਰਡ ਦੇ ਵਿੱਚ ਡੇਲੀ ਸੱਦਨੇ ਸ਼ੁਰੂ ਕੀਤੇ ਇਨਕੁਆਇਰੀ ਦੇ ਨਾਮ ਤੇ ਤੇ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਗਰੁੱਪ B ਦੀ ਭਰਤੀ ਵਧੀਆ ਲੈਵਲ ਦਾ ਪੇਪਰ ਬੋਰਡ ਨੇ ਇਨਕੁਆਇਰੀ ਦੇ ਨਾਮ ਤੇ ਉਹਨਾਂ ਤੋਂ ਪੁੱਛਿਆ ਕਿ ਪੰਜਾਬ ਆਪਣੇ ਭਾਰਤ ਯਾਦ ਕਦੋਂ ਹੋਇਆ ਸੀ ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ ਪੰਜਾਬ ਦੀ ਰਾਜਧਾਨੀ ਕਿਹ ਹੈ ਇਹੋ ਜਿਹੇ ਸਵਾਲ ਪੁੱਛ ਕੇ ਕਹਿਤਾ ਕਿ ਅਸੀਂ ਇਹ ਸ਼ਰਮਲੀ ਗੱਲ ਹੈ ਗਰੁੱਪ B ਦੀ ਭਰਤੀ ਦੀ ਜਿਹਦੇ ਵਿੱਚ ਐਡਾ ਨਕਲ ਦਾ ਮਾਮਲਾ ਆਇਆ ਹੈਗਾ ਤੇ ਬਿਲਕੁਲ ਉਸੇ ਟਰੈਕ ਤੇ ਆਇਆ ਜਿਹੜਾ 2 ਸਾਲ ਪਹਿਲਾਂ ਨੈਪ ਦੇ ਕੇਸ ਦੇ ਵਿੱਚ ਅਸੀਂ ਟਰੈਕ ਕੀਤਾ ਸੀਗਾ ਤਾਂ ਇਸ ਇਨਕੁਆਰੀ ਦੇ ਵਿੱਚ ਤਾਂ ਸਾਨੂੰ ਪਤਾ ਕਿ ਕੁਝ ਨਹੀਂ ਹੈਗਾ ਇਹ ਜਾਣਕਾਰੀ ਤਾਂ ਆਈ ਕਿਉਂਕਿ 44 ਤੋਂ ਬਾਅਦ 45 46 47 ਜਿਹੜੇ ਰੈਂਕ ਜੈਨੂਇਨ ਵਿਦਿਆਰਥੀਆਂ ਦੇ ਸੀ ਉਹਨਾਂ ਨੂੰ ਵੀ ਸੱਦਿਆ ਸੀਗਾ ਉਹ ਉਸ ਤੋਂ ਬਾਅਦ ਨਵੰਬਰ ਦੇ ਵਿੱਚ 26 ਨਵੰਬਰ 2024 ਨੂੰ ਅਸੀਂ ਪਹਿਲੀ ਵਾਰ ਲਿਖਤੀ ਜਿਹੜਿਆ ਸਾਰੇ ਸਬੂਤ ਨੇ ਕਿ ਜਿਹੜੀਆਂ ਗੱਲਾਂ ਖੈਰਾ ਸਾਹਿਬ ਨੇ ਕਹੀਆਂ ਜਾਂ ਜਿਹੜੀਆਂ ਮੈਂ ਦੱਸ ਰਿਹਾ ਇਹ ਸਾਰੇ ਲਿਖਤੀ ਸਬੂਤ ਬਿੱਟ ਪ੍ਰੂਫ ਜਿਹੜਾ ਸਾਰਾ ਫੈਕਟ ਕੱਢਿਆ ਹੋਇਆ ਸੀਗਾ ਇਹ ਬੋਰਡ ਨੂੰ ਅਸੀਂ ਨੱਥੀ ਦੇ ਕੇ ਆਏ ਹਾਂਗੇ ਮਤਲਬ ਹੈਂਡ ਆਪਣਾ ਸਾਰਾ ਜਿਹੜਾ ਡਾਕੂਮੈਂਟਸ ਪ੍ਰਿੰਟ ਆਊਟ ਦੇ ਕੇ ਆਏ ਹਾਂਗੇ ਬੋਰਡ ਨੂੰ ਪੁੱਛਿਆ ਬੋਰਡ ਕਹਿੰਦਾ ਜੀ ਇਨਕੁਆਇਰੀ ਕਰ ਰਿਹਾ ਹੈ ਅੱਜ ਤੱਕ ਸਾਡੀਆਂ ਬੋਰਡ ਦੇ ਨਾਲ 4 ਮੀਟਿੰਗਾਂ ਹੋਈਆਂ ਨੇ ਹਰ ਮੀਟਿੰਗ ਦੇ ਵਿੱਚ ਬੋਰਡ ਦੇ ਅਧਿਕਾਰੀ ਸੈਕਟਰੀ ਬਦਲ ਗਿਆ ਪਰ ਪੁਰਾਣਾ ਸੈਕਟਰੀ ਵੀ ਨਵਾਂ ਸੈਕਟਰੀ ਵੀ ਇਹ ਕਹਿ ਰਿਹਾ ਸੀਗਾ ਇਨਕੁਆਰੀ ਚੱਲ ਰਹੀ ਹੈ ਕਦੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਡੇ ਧਿਆਨ ਚ ਨਹੀਂ ਹੈਗਾ ਤੁਸੀਂ ਸਾਡੇ ਧਿਆਨ ਚ ਨਾ ਉਹ ਕਹਿੰਦੇ ਸਾਨੂੰ ਪਤਾ ਇਨਕੁਆਰੀ ਚੱਲ ਰਹੀ ਹੈ 26 ਨਵੰਬਰ ਪਹਿਲੀ ਵਾਰ ਮਿਲੇ 13 ਫਰਵਰੀ ਦੂਜੀ ਵਾਰ ਮਿਲੇ 5 ਜੂਨ ਤੀਜੀ ਵਾਰ ਮਿਲੇ ਇਹ ਜਦੋਂ ਅਸੀਂ ਮਤਲਬ ਧਰਨੇ ਲਾਏ ਤੇ ਫਿਰ ਉੱਥੇ ਉਹਨਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਜਾਂ ਇਸ ਤੋਂ ਬਿਨਾ ਵਿਦਿਆਰਥੀ ਆਪ ਦੇ ਪੱਧਰ ਤੇ ਜਦੋਂ 4 4 5 5 ਜਾਣੇ ਜਾ ਰਹੇ ਨੇ ਤਾਂ ਤਿੰਨ ਤੋਂ ਚਾਰ ਵਾਰ ਹੋ ਗਏ ਨੇ ਤਾਂ ਪਿਛਲੇ 8 ਮਹੀਨਿਆਂ ਦੇ ਵਿੱਚ ਅਸੀਂ 7 ਤੋਂ 8 ਜਿਹੜੇ ਬੋਰਡ ਕੋਲ ਸਿਰਫ ਇਸ ਮੰਗ ਨੂੰ ਲੈ ਕੇ ਜਿਹੜੇ ਲਾਏ ਨੇਗੇ ਹਾਲਾਂਕਿ ਬੋਰਡ ਦੇ ਕੰਮਕਾਰ ਦੇ ਵਿੱਚ ਕਾਰਗੁਜ਼ਾਰੀ ਇੰਨੀ ਮਾੜੀ ਹੈ ਕਿ ਸਾਡੇ ਇਸ ਵੱਡੇ ਮਸਲੇ ਦੇ ਬਰਾਬਰ 8 ਤੋਂ 10 ਹੋਰ ਵੱਡੇ ਮਸਲੇ ਨੇ ਜਿਹੜੇ ਫਸੇ ਹੋਏ ਨੇ ਮੈਂ ਗਰੁੱਪ 20 2023 ਤੋਂ ਬਾਅਦ ਜਦੋਂ ਦੀ ਗਰੁੱਪ ਬੀ ਦੀ ਭਰਤੀ ਪੀ 3 ਨੂੰ ਮਿਲਣ ਲੱਗੀ ਆ ਤਾਂ ਇਹ ਪਹਿਲੀ ਭਰਤੀ ਜਿਹੜੀ ਲੀਗ ਦੇ ਤੱਕੇ ਚੜੀ ਹੈ ਤੇ ਦੂਜੀ ਭਰਤੀ ਉਹ ਵੀ ਸੀਨੀਅਰ ਸਾਇਕ ਦਾ ਪੇਪਰ ਸੀਗਾ ਉਹ 2 ਸਾਲ ਦਾ ਸਮਾਂ ਹੋ ਜਾਊਗਾ ਅੱਜ ਤੋਂ 1 ਮਹੀਨੇ ਬਾਅਦ ਉਸ ਪੇਪਰ ਦੀ 4 ਵਾਰ ਡੇਟ ਅਨਾਉਂਸ ਕੀਤੀ ਗਈ ਹੈ ਪਹਿਲਾਂ ਉਹਦੀ ਡੇਟ 24 ਨਵੰਬਰ ਜਾਰੀ ਕੀਤੀ ਗਈ ਪੇਪਰ ਪੋਸਟਪੋਨ ਕੀਤਾ 19 ਜਨਵਰੀ ਅਨਾਉਂਸ ਕੀਤੀ ਗਈ ਪੇਪਰ ਪੋਸਟਪੋਨ ਕੀਤਾ 15 ਕੇ 16 ਫਰਵਰੀ ਅਨਾਉਂਸ ਕੀਤੀ ਗਈ ਪੇਪਰ ਉਹ ਪੇਪਰ ਪੋਸਟਪੋਨ ਹੀ ਕਰ ਰਹੇ ਨੇ ਤਾਂ ਗਰੁੱਪ ਬੀ ਦੀਆਂ ਭਰਤੀਆਂ ਜਿਹੜੀਆਂ ਕਿ ਮਤਲਬ ਚੰਗੇ ਅਹੁਦੇ ਦੀਆਂ ਭਰਤੀਆਂ ਨੇਗੀਆਂ ਉਹਦੇ ਵਿੱਚ ਬੋਰਡ ਇੰਨੀ ਮਾੜੀ ਕਾਰਗੁਜ਼ਾਰੀ ਦਿਖਾ ਰਿਹਾ ਹੈਗਾ ਤਾਂ ਸਾਡੀ ਇੱਕ ਤਾਂ ਮੰਗ ਇਹ ਹੈ ਕਿ ਇਸ ਲੀਕ ਵਾਲੇ ਮਾਮਲੇ ਦਾ ਪੰਡਾ ਫੋੜਿਆ ਮਤਲਬ ਭੰਨਿਆ ਜਾਵੇ ਇਹਦੇ ਪਿੱਛੇ ਜਿਹੜਾ ਗਰੋ ਕੰਮ ਕਰਦਾ ਹੈਗਾ ਕਿਉਂਕਿ ਇਹ ਜਿੰਨੇ ਵਿਦਿਆਰਥੀ ਇੱਥੇ ਨੇ ਇਹ ਤਾਂ ਕੁਝ ਵੀ ਨਹੀਂ ਗਿਣਤੀ ਹੈਗੀ ਲੱਖਾਂ ਵਿ ਸਰਕਾਰ ਨੇ ਸਾਨੂੰ ਯਕੀਨ ਦਵਾਇਆ ਵੀ ਨਹੀਂ ਤੁਸੀਂ ਇੱਥੇ ਰੁਕੋ ਅਸੀਂ ਤੁਹਾਡੇ ਲਈ ਨੌਕਰੀਆਂ ਪੈਦਾ ਕਰਾਂਗੇ ਪਰ ਸਾਡੇ ਲਈ ਸਾਡੀ ਮਾੜੀ ਕਿਸਮਤ ਕਹਿ ਲਓ ਜੋ ਮਰਜ਼ੀ ਕਹਿ ਲਓ ਪੰਜਾਬ ਦੇ ਵਿੱਚ ਠੀਕ ਹੈ ਲੀਕ ਦੇ ਮਾਮਲੇ ਪਹਿਲਾਂ ਵੀ ਆਉਂਦੇ ਸੀ ਇਸ ਸਰਕਾਰ ਦੇ 3 ਸਾਲਾਂ ਚ ਦੂਜਾ ਲੀਕ ਦਾ ਮਾਮਲਾ ਆ ਗਿਆ ਜੀ ਤਾਂ ਮਤਲਬ ਦੋਨੇ ਗਰੁੱਪ B ਦੀਆਂ ਭਰਤੀਆਂ ਪਹਿਲਾ ਨਹਿ ਤਹਿਸੀਲਦਾਰ ਉਹ 2022 ਦੇ ਵਿੱਚ ਹੋਇਆ ਹੁਣ ਸੀਨੀਅਰ ਸਹਾਇਕ ਦੀ ਭਰਤੀ ਇਹ ਗਰੁੱਪ B ਦਾ ਪੇਪਰ ਇਹ 2023 ਆਪਣੇ 24 ਦੇ ਵਿੱਚ ਹੋਇਆ ਤਾਂ 2-3 ਸਾਲਾਂ ਦੇ ਵਿੱਚ ਸਾਡੀਆਂ ਗਰੁੱਪ B ਦੀਆਂ ਦੋ ਚੰਗੀਆਂ ਭਰਤੀਆਂ ਨੇ ਜਿਹੜੀਆਂ ਉਹ ਲੀਕ ਦੇ ਧੱਕੇ ਚੜੀਆਂ ਨੇ ਵਿਦਿਆਰਥੀਆਂ ਦੇ ਵਿੱਚ ਇਹ ਤਾਂ ਸਾਡੀ ਇਹ ਮੰਗ ਹੈ ਕਿ ਇੱਕ ਤਾਂ ਇਸ ਸਾਰੇ ਮਾਮਲੇ ਦੀ ਮਤਲਬ ਸੀਬੀਆਈ ਇਨਕੁਆਇਰੀ ਜਿਹੜੀ ਹਨਾ ਕਰਵਾਈ ਜਾਵੇ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਹੈ ਬੋਰਡ ਉਹਦੇ ਵਿੱਚ ਧਿਰ ਨਹੀਂ ਹੋਣੀ ਚਾਹੀਦੀ ਕਿਉਂਕਿ ਬੋਰਡ ਜਿਹੜਾ ਹੁਣ ਇਨਵੈਸਟੀਗੇਸ਼ਨ ਦੇ ਨਾਮ ਤੇ ਕਰ ਰਿਹਾ ਹੈਗਾ ਕਿ 19 ਜੂਨ ਨੂੰ ਵਿਦਿਆਰਥੀਆਂ ਨੂੰ 15 ਜੂਨ ਨੂੰ ਕੁਸ਼ਕ ਵਿਦਿਆਰਥੀਆਂ ਨੂੰ ਮੇਲ ਆਈ ਕਹਿੰਦੇ ਤੁਸੀਂ 19 ਜੂਨ ਨੂੰ ਆ ਕੇ ਇਸ ਮਰਸਲੇ ਤੇ ਆਪਦਾ ਪੱਖ ਰੱਖੋ 19 ਜੂਨ ਨੂੰ ਵਿਦਿਆਰਥੀ ਉੱਥੇ ਗਏ ਨੇ ਮਤਲਬ ਵਨ ਆਫ ਦੀ ਬਿਊਰੋਕਰੇਟਸ ਸਾਨੂੰ ਨਹੀਂ ਉਹਦੇ ਬਾਰੇ ਜਾਣਕਾਰੀ ਹੈਗੀ ਨਾ ਉਹਨਾਂ ਨੇ ਆਪਦੀ ਆਇਡੈਂਟੀਟੀ ਡਿਸਕਲੋਸ ਕੀਤੀ ਆ ਉਹਨਾਂ ਨੇ ਜੇ ਝੂਠੀ ਵੀ ਇਨਕੁਆਇਰੀ ਕਰ ਲੈਂਦੇ ਸਾਨੂੰ ਪੂਰਾ ਤਸੱਲੀ ਹੋ ਜਾਂਦੀ ਉਹਨਾਂ ਨੇ ਇਹ 19 ਜੂਨ ਨੂੰ ਪੱਖ ਲੈਣ ਤੋਂ ਬਾਅਦ ਇੱਕ ਵੀ ਚਤਾਲਿਆਂ ਦੇ ਵਿੱਚੋਂ ਵਿਦਿਆਰਥੀ ਨੂੰ ਸੱਦਾ ਨਹੀਂ ਦਿੱਤਾ ਵੀ ਅਸੀਂ ਇਨਕੁਆਇਰੀ ਦੇ ਨਾਮ ਤੇ ਕਿਸੇ ਇੱਕ ਵਿਦਿਆਰਥੀ ਨੂੰ ਬੁਲਾਇਆ ਕੋਈ ਸ਼ਾਨਬੀਨ ਕੀਤੀ ਹੈ ਕੋਈ ਇਹਦੇ ਪਿਛਲੇ ਗ੍ਰੋ ਨੂੰ ਦੇਖੇਗਾ ਕਿ ਕਿਹੜਾ ਗ੍ਰੋ ਕੰਮ ਕਰ ਰਿਹਾ ਹੈਗਾ ਜਾਂ ਫਿਰ ਅਸੀਂ ਟਰੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪਿਛਲੇ ਲੀਗ ਦੇ ਮਾਮਲੇ ਜਿੱਥੋਂ ਆਏ ਨੇ ਕੀ ਪਤਾ ਇਹ ਵੀ ਉੱਥੇ ਕੋਈ ਇਨਕੁਆਇਰੀ ਨਹੀਂ ਕੀਤੀ ਸਿੱਧਾ ਉਹਨਾਂ ਨੇ ਮਾਲੇ ਇੱਕ ਫਾਰਮੈਲਟੀ ਬੇਸ ਕੇ ਵਿਦਿਆਰਥੀਆਂ ਨੂੰ ਲollipops ਦੇ ਤਾਂ ਕਿ ਹਾਂਜੀ ਤੁਹਾਨੂੰ ਸੱਦ ਲਿਆ ਇਹਦੇ ਵਿੱਚ ਅਸੀਂ ਕੁਝ ਨਹੀਂ ਪਾਇਆ ਇਹ ਵੀ ਨਹੀਂ ਕਿਹਾ ਮੈਂ ਕਹਿ ਰਿਹਾ ਆਉਂਦੇ ਵੱਲੋਂ ਬੋਰਡ ਨੇ ਇਹ ਵੀ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਕੁਝ ਨਹੀਂ ਪਾਇਆ ਜਾਂ ਕੋਈ ਇਨਕੁਆਇਰੀ ਹੋਈ ਹੈ ਇਨਕੁਆਇਰੀ ਨੂੰ ਲੈ ਕੇ ਅੱਜ ਤੱਕ ਕੋਈ ਜਨਤਕ ਨੋਟਿਸ ਨਹੀਂ ਜਾਰੀ ਹੋਇਆ ਸਿੱਧਾ ਇਸ ਭਰਤੀ ਦੇ ਪ੍ਰੋਸੈਸ ਨੂੰ ਅੱਗੇ ਤੋਰਨ ਦੇ ਲਈ ਪਿਛਲੇ ਹਫਤੇ ਇਹਨਾਂ ਨੇ ਟਾਈਪਿੰਗ ਦੀ ਡੇਟ ਕੱਢੀ 28 ਜੁਲਾਈ ਨੂੰ ਇਹਨਾਂ ਟਾਈਪਿੰਗ ਲਈ ਵਿਦਿਆਰਥੀ ਸੱਦਦੇ ਨੇ ਤਾਂ ਮਤਲਬ ਇਹ ਵਿਦਿਆਰਥੀ ਨੂੰ ਪੇਚ ਨਹੀਂ ਜਾਣਦੇ ਹੈਗੇ ਸਾਡੀ ਇਹ ਮੰਗ ਹੈ ਕਿ ਵਿਦਿਆਰਥੀ ਨੂੰ ਥੋੜਾ ਸੀਰੀਅਸ ਲੈ ਲੋ ਸਾ ਤੁਸੀਂ ਮਤਲਬ ਸਾਡਾ ਭਵਿੱਖ ਤੈਅ ਕਰਨਾ ਹੈ ਸਾਡੇ 40-50 ਸਾਲਾਂ ਦਾ ਰੋਜ਼ਗਾਰ ਥੋੜੇ ਤੋਂ ਤੈਅ ਹੋਣਾ ਹੈ ਸੋ ਇਸ ਕਰਕੇ ਇਹ ਜਿਹੜੀ ਮਾੜੀ ਤਾਰਿਕਤਾਰੀ ਹਾਂ ਹਾਂ ਇਹ ਭਰਤੀ ਜਿਹੜੀ ਸੀਬੀ ਇਨਕੁਆਰੀ ਤੋਂ ਬਾਅਦ ਰੱਦ ਕੀਤੀ ਜਾਵੇ ਲੀਕ ਦਾ ਭਾਂਡਾ ਭੰਨਿਆ ਜਾਵੇ ਦੋਸ਼ੀਆਂ ਨੂੰ ਸਜ਼ਾਵਾ ਦਿੱਤੀ ਜਾਣ ਇਸ ਭਰਤੀ ਨੂੰ ਕਿਉਂਕਿ ਮੈਂ ਦੱਸਿਆ ਕਿ ਦੂਜੀ ਗਰੁੱਪ ਵੀ ਦੀ ਭਰਤੀ ਬਾਰ-ਬਾਰ ਪੋਸਟਪੋਨ ਹੋ ਰਹੀ ਹੈ ਤਾਂ ਸਾਡੀ ਮੰਗ ਇਹ ਹੈ ਕਿ ਇਸ ਭਰਤੀ ਨੂੰ ਉਹਦੇ ਵਿੱਚ ਕਿਉਂਕਿ ਉਹ ਵੀ ਗਰੁੱਪ ਵੀ ਦੀ ਭਰਤੀ ਹੈ ਉਹ ਵੀ ਸੀਨੀਅਰ ਸਹਾਇਕ ਦੀ ਹੀ ਭਰਤੀ ਹੈ ਉਹਦੇ ਵਿੱਚ ਐਡ ਕਰਕੇ ਪੋਸਟਾਂ ਵਧਾਓ ਤੇ ਇੱਕ ਸਾਂਝਾ ਅਗਲਾ ਪੇਪਰ ਲੈ ਲਓ ਤੇ ਇਹ ਯਕ ਤੁਸੀਂ ਕਾਫੀ ਡਿਟੇਲ ਵਿੱਚ ਸੁਣ ਲਿਆ ਇਹਦੇ ਨਾਲ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ 'ਚ ਜਿਹੜੇ ਕਹਿੰਦੇ ਅਸੀਂ ਭਰਤੀਆਂ ਪੰਜਾਬ ਦੇ ਲੋਕਾਂ ਦੀਆਂ ਕਰਨੀਆਂ ਸ਼ਾਇਦ ਮਨੀਸ਼ ਸੋਟੀਆ ਨੇ ਕਿਹਾ ਕਿ ਅਸੀਂ ਪਟਵਾਰ ਵਿਭਾਗ ਹੀ ਬੰਦ ਕਰ ਦੇਣ ਲੱਗੇ ਹਾਂ ਜਦ ਕਿ ਚੀਫ ਮਿਨਿਸਟਰ ਨੇ ਪਿੱਛੇ ਸਾਲ ਖੰਡ ਪਹਿਲਾਂ ਇਹ ਕਿਹਾ ਸੀ ਕਿ ਅਸੀਂ 550 ਪੋਸਟਾਂ ਨਵੀਆਂ ਪਟਵਾਰੀਆਂ ਦੀ ਕੱਢਾਂਗੇ ਕੁਝ ਥੋੜੇ ਬਹੁਤੇ ਜਿਹੜੇ ਲੈਟਰਸ ਦਿੱਤੇ ਸੀ ਉਹਨਾਂ ਨੂੰ ਆਪਣੇ ਅਪੁਆਇੰਟਮੈਂਟ ਲੈਟਰਸ ਤੇ ਆ ਹੁਣ ਪਿੱਛੇ ਜੇ ਕਿਸੇ ਜਿਹੜਾ ਮਨਿਸਟਰ ਨਵਾਂ ਬਣਿਆ ਰੈਵਨਿਊ ਦਾ ਉਹਨੇ ਕਿਹਾ ਨਹੀਂ ਜੀ ਅਸੀਂ 1100 ਪਟਵਾਰੀਆਂ ਦੀ ਪੋਸਟਾਂ ਨਵੀਆਂ ਕੱਢਾਂਗੇ ਤੇ ਮਨੀਸ਼ ਛੋਟੀਆਂ ਦਿੱਲੀੋਂ ਆਣ ਕੇ ਇੱਕ ਰਿਜੈਕਟਡ ਲੀਡਰ ਜਿਹੜਾ ਪੰਜਾਬ ਨਾਲ ਕੋ ਸਰਕਾਰ ਨਹੀਂ ਗਾ ਉਹ ਕਹਿੰਦਾ ਅਸੀਂ ਪਟਵਾਰ ਮਹਿਕਮਾ ਹੀ ਬੰਦ ਕਰ ਦੇਣਾ ਵਾ ਸੋ देयर ਇਜ਼ ਟੋਟਲ ਕਨਫਿਊਜ਼ਨ ਇਨ ਪੰਜਾਬ ਔਰ ਮੈਂ ਇੱਕ ਹੋਰ ਗੱਲ ਤੁਹਾਡੇ ਜ਼ਰੀਏ ਕਹਿਣਾ ਚਾਹਣਾ ਕਿ ਮੇਰੀ ਚੁਣੌਤੀ ਆ ਭਗਵੰਤ ਮਾਨ ਦੀ ਸਰਕਾਰ ਨੂੰ ਉਹ ਕਹਿੰਦੇ ਨਾ ਰੋਜ਼ ਕਿ ਅਸੀਂ ਜੀ 40000 ਟੀਚਰ ਭਰਤੀ ਕਰਤਾ 50000 ਟੀਚਰ ਭਰਤੀ ਕਰਤਾ ਹਾਲਾਂਕਿ ਅ ਪਿਛਲੇ ਦਿਨੀ ਮੈਂ ਆਪਣੇ ਟਵਿੱਟਰ ਤੇ ਸ਼ੇਅਰ ਕੀਤਾ ਕਿ ਲਗਭਗ 40-45% ਪ੍ਰਿੰਸੀਪਲ ਦੀਆਂ ਪੋਸਟਾਂ ਸਰਕਾਰੀ ਸਕੂਲਾਂ ਵਿੱਚ ਖਾਲੀ ਨੇ ਉਹ ਵੇ ਭਰਤੀ ਕਿੱਥੇ ਕੀਤੇ ਨੇ ਇੱਕ ਵਾਈਟ ਪੇਪਰ ਡਿਮਾਂਡ ਕਰਦੀ ਕਾਂਗਰਸ ਫਾਟੀ ਕਿ ਜਿੰਨੀਆਂ ਭਰਤੀਆਂ ਉਹ ਪੰਜਾਬ ਦੇ ਵਿੱਚ 2022 ਤੋਂ ਕੀਤੀਆਂ ਇਸ ਸਰਕਾਰ ਨੇ ਉਹਦਾ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਵੇ ਉਹਦੇ ਚ ਜਿਹੜੇ ਸਿਲੈਕਟ ਹੋਏ ਨੇ ਨੌਜਵਾਨ ਉਹਨਾਂ ਦਾ ਨਾਮ ਉਹਨਾਂ ਦੇ ਪਿਤਾ ਦਾ ਨਾਮ ਉਹਨਾਂ ਦਾ ਐਡਰੈਸ ਔਰ ਉਹਨਾਂ ਦੀ ਡੋਮਸਾਈਲ ਸ਼ੇਅਰ ਕੀਤੀ ਜਾਵੇ ਕਿ ਉਹ ਪੰਜਾਬ ਦੇ ਨੇ ਕਿ ਕਿੱਥੋਂ ਦੇ ਨੇ ਕਿਉਂਕਿ ਸਾਡਾ ਮੰਨਣਾ ਵਾ ਕਿ 80-90% ਨੌਕਰੀਆਂ ਗੈਰ ਪੰਜਾਬੀਆਂ ਨੂੰ ਚਲੇ ਗਈਆਂ ਨੇ ਕਿਉਂਕਿ there is no uh, you know this condition of a domicile punjabi ko ke ਸਾਡੇ ਕੋਈ ਲਾਅ ਹੀ ਨਹੀਂ ਗਾ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿਲ 2023 ਦਾ ਕੁਲਤਾਰ ਸੰਧਵਾ ਔਰ ਭਗਵੰਤਮਾਨ ਦੇ ਟੇਬਲ ਤੇ ਰੱਖਿਆ ਹੋਇਆ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਕਲੋਆ ਜਿਵੇਂ ਉੱਤਰਾਖੰਡ ਦੇ ਵਿੱਚ ਭਾਜਪਾ ਨੇ ਹੁਣ ਕਾਨੂੰਨ ਬਣਾਇਆ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਆ ਰਾਜਸਥਾਨ ਚਾ ਕਿ ਕੋਈ ਵੀ ਬਾਹਰੋਂ ਆਣ ਕੇ ਉਥੋਂ ਦਾ ਪਸੰਦਾ ਉਹ ਸੂਬੇ ਦੇ ਵਿੱਚ ਨਾ ਸਰਕਾਰੀ ਨੌਕਰੀ ਲੈ ਸਕਦਾ ਨਾ ਵੋਟਰ ਬਣ ਸਕਦਾ ਨਾ ਨਾ ਐਗਰੀਕਲਚਰ ਜ਼ਮੀਨ ਲੈ ਸਕਦਾ ਲੋ ਇਹ ਗੱਲ ਪਿਛਲੇ 3 ਸਾਲਾਂ ਤੋਂ ਇਹਨਾਂ ਨੇ ਮੇਰੇ ਉਸ ਨਿੱਜੀ ਮੈਂਬਰ ਬਿੱਲ ਵਿਧਾਨ ਸਭਾ ਵਿੱਚ ਉਹਨੂੰ ਜਾਣ ਕੇ ਠੰਡੇ ਬਸਤੇ ਚ ਪਾਇਆ ਕਿਉਂਕਿ ਇਹ ਚਾਹੁੰਦੇ ਨੇ ਕਿ ਜਿੰਨੇ ਬਾਹਰੋਂ ਆਣ ਕੇ ਬਸ ਜਾਣ ਜਿੰਨੇ ਬਾਹਰੋਂ ਆਣ ਕੇ ਨੌਕਰੀਆਂ ਲੈ ਲੈਣ ਸਿਹਤ ਸਾਡੇ ਉਹ ਸਮਰਥਕ ਹੋਣਗੇ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਕਿਸੇ ਨੇ ਨਹੀਂ ਮੰਗੀ ਕਿ ਸਾਨੂੰ ਅਰਬਨ ਸਟੇਟ ਚਾਹੀਦੀ 25000 ਏਕੜ ਨਾ ਲੁਧਿਆਣੇ ਦੀ ਸਭ ਤੋਂ ਪ੍ਰਾਈਮ ਐਗਰੀਕਲਚਰ ਲੈਂਡ ਤੁਹਾਨੂੰ ਵਧਾ ਲੁਧਿਆਣੇ ਦੀ ਮੋਸਟ ਫਰਟਾਈਲ ਲੈਂਡ ਪੰਜਾਬ ਇਸ ਦਾ ਫੂਡ ਬਾਸਕਟ ਆਫ ਦ ਵਰਲਡ ਨਾਟ ਓਨਲੀ ਇੰਡੀਆ ਕੈਲੀਫੋਰਨੀਆ ਦੇ ਬਰਾਬਰ ਦੀ ਜ਼ਮੀਨ ਸਾਡੀ ਆ 25000 ਏਕੜ ਆਰ ਉੱਥੋਂ ਲੋਕਾਂ ਦੇ ਜ਼ਮੀਨ ਛੋਟੇ ਕਿਸਾਨ ਨੂੰ ਡਿਸਲੋਸ ਕਰਕੇ ਉੱਥੇ ਕਹਿੰਦੇ ਅਰਬਨ ਸਟੇਟ ਬਣਾਉਣੀ ਤੇ ਰਹਿਣਾ ਕਿਨੇ ਉਹ ਸਰਪੈਂਟ ਆ ਤਾਂ ਸਾਰੇ ਬਾਹਰ ਜਾਣਗੇ ਆ ਤਾਂ ਸਾਰੇ ਇੱਥੇ ਰਹਿਣਗੇ ਨਹੀਂ ਕਿਉਂਕਿ ਇਹਨਾਂ ਦਾ ਭੁਵੇਕ ਹੀ ਕੋਈ ਨਹੀਂਗਾ ਤੇ ਰਹਿਣਾ ਕਿੱਥੇ ਅਰਬਨ ਸਟੇਟ ਵਿੱਚ ਆਣ ਕਿਉਂਕਿ देयर इज नो लॉ इन ਪੰਜਾਬ ਜਿਹੜਾ ਮੈਂ ਦੁਬਾਰਾ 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 ਪ੍ਰੋਪਗੇਟ ਕਰ ਰਿਹਾ ਇਸ ਲਈ ਇਹ ਬਹੁਤ ਇੰਪੋਰਟੈਂਟ ਔਰ ਮੇਰਾ ਤੁਹਾਡੇ ਸਾਰਿਆਂ ਨਾਲ ਵਾਅਦਾ ਜਿੰਨੇ ਤੁਸੀਂ ਖੜੇ ਹੋ ਪਰਮਾਤਮਾ ਕਰੇ ਸਾਡੀ ਸਰਕਾਰ ਬਣੇ ਸਭ ਤੋਂ ਪਹਿਲਾ ਐਕਸ਼ਨ ਜਿਹੜੇ ਇਹ ਗੈਰ ਕਾਨੂੰਨੀ ਕੰਮ ਕੀਤੇ ਜਾ ਰਹੇ ਨੇ ਉਹ ਸਾਰੀਆਂ ਭਰਤੀਆਂ ਜਿਹੜੀਆਂ ਤੁਹਾਡੀਆਂ ਐਸਐਸਏ ਸਮੇਤ ਇਹ ਰੱਦ ਕੀਤੀਆਂ ਜਾਣਗੀਆਂ ਪੰਜਾਬ ਦੇ ਵਿੱਚ ਇਹ ਪਹਿਲਾ ਐਕਸ਼ਨ ਕਾਂਗਰਸ ਗਵਰਨਮੈਂਟ ਦਾ ਹੋਵੇਗਾ ਨਾਲ ਹੀ ਜਿਹੜਾ 25000 ਏਕੜ ਲੈਂਡ ਪੂਲਿੰਗ ਜਿਹੜੀ ਕਿਸਾਨਾਂ ਤੋਂ ਜ਼ਮੀਨ ਖੋਹੀ ਗਈ ਆ ਉਹ ਸਾਰੀ ਨੋਟੀਫਿਕੇਸ਼ਨ ਵਿਡਰੋਅ ਕੀਤੀ ਜਾਵੇਗੀ ਰੱਦ ਕੀਤੀ ਜਾਵੇਗੀ ਔਰ ਜਿਨ੍ਹਾਂ ਲੋਕਾਂ ਨੇ ਛਾਤਰ ਦਿਮਾਗਾ ਨੇ ਲੈਂਡ ਮਾਫੀਆ ਨੂੰ ਇਹ ਜ਼ਮੀਨ ਹੈਂਡਓਵਰ ਕਰਨੀ ਆ ਉਹਨਾਂ ਦੀ ਇੱਕ ਪ੍ਰੋਪਰ ਟਾਈਮ ਬਾਉਂਡ ਵਿਜੀਲੈਂਸ ਇਨਕੁਆਇਰੀ ਕਰਕੇ ਸਾਰਿਆਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇਗਾ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਇਸ ਲਈ ਸਾਂਝੀਆਂ ਕੀਤੀਆਂ ਕਿਉਂਕਿ ਵਿਧਾਨ ਸਭਾ ਦਾ ਪਲੇਟਫਾਰਮ ਹੈਜ਼ ਗੌਨ ਉੱਥੇ ਕਿਸੇ ਚੱਜ ਦੇ ਬੰਦੇ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਉੱਥੇ ਬੰਦੂਆ ਮਜ਼ਦੂਆ ਦੀ ਮਜ਼ਦੂਰਾਂ ਦੀ ਫੌਜ ਸ਼ਾਟਿੰਗ ਬ੍ਰਿਗੇਡ ਬੈਜੋ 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 ਕਰਕੇ ਸਪੀਕਰ ਪੱਕ ਪਤੀਆ ਲਾਈਬਲ ਟੋਟਲੀ ਫਰਾਡ ਸਾਡੇ ਕੋਲ ਹੋਰ ਕੋਈ ਚਾਰਾ ਨਿਕਾਇਆ ਕਮ ਇਹ ਵਿਧਾਨ ਸਭਾ 'ਚ ਵੀ ਉਠਾਇਆ ਜਾ ਸਕਦਾ ਲੇਕਿਨ ਚਾਂਸ ਹੀ ਨਹੀਂ ਦੇਣਾ ਉਹਨਾਂ ਨੇ ਇਸ ਕਰਕੇ ਮੈਂ ਸੋਚਿਆ ਕਿ ਅੱਜ ਮੀਡੀਆ ਦੇ ਜ਼ਰੀਏ ਤੁਹਾਡੇ ਸਾਰਿਆਂ ਦੇ ਨਾਲ ਇਹ ਪੱਖ ਦਾ ਮੁੱਦਾ ਜਿਹੜਾ ਉਹ ਕੀਤਾ ਜਾਵੇ ਮੈਂ ਫਿਰ ਰੀਟ੍ਰੇਟ ਕਰਦਾ ਸੀਬੀਆਈ ਦੀ ਜਾਂਚ ਔਰ ਆਸਐਸਏ ਕਮ ਇੰਸਪੈਕਟਰਾਂ ਦਾ ਪਰਚਾ ਰੱਦ ਤੇ ਨਵੇਂ ਸਿਰੇ ਤੋਂ ਉੱਤੇ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਭਰਤੀ ਜਿਹੜੀ ਪ੍ਰਕਿਰਿਆ ਕੀਤੀ ਜਾਵੇ ਕਨੇ ਬੋਲ ਰਹੇ ਹੋ ਅੰਦਸੋ ਆ ਜੋ ਬੋਲੋ ਸਰ 1 2022 ਦੇ ਵਿੱਚ ਨਾ ਇਹਨਾਂ ਨੇ ਪੋਸਟਾਂ ਕੱਢੀਆਂ ਸੀ ਵੀਡੀਓ ਦੀਆਂ